ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਹੀ ਪਤਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ। ਇਹਨਾਂ ਚਾਰ ਉਦਾਸੀਆਂ ਦੌਰਾਨ ਉਹ ਚਾਰੇ ਦਿਸ਼ਾਵਾਂ, ਯਾਨੀ ਕਿ ਉੱਤਰ, ਦੱਖਣ, ਪੂਰਬ ਤੇ ਪੱਛਮ ਵਿੱਚ ਗਏ। ਜਦ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਆਰੰਭ ਕੀਤੀ ਤਾਂ ਉਹਨਾਂ ਨੇ ਬਹੁਤ ਸਾਰੇ ਪਾਪੀਆਂ ਨੂੰ ਤਾਰਿਆ। ਉਹਨਾਂ ਵਿੱਚੋਂ ਇੱਕ ਸੀ ਵਲੀ ਕੰਧਾਰੀ। ਇਤਿਹਾਸ 'ਚ ਗੱਲ ਦਾਖਲ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਐਸੀ ਰੱਬੀ ਤਾਕਤ ਸੀ ਜੋ ਬਿਨਾਂ ਤਲਵਾਰ ਚਲਾਏ ਵੀ ਹੰਕਾਰੀਆਂ ਦੇ ਸਿਰ ਝੁਕਾ ਦਿੰਦੀ ਸੀ। ਪਰ ਇੱਕ ਵਾਰ ਉਹਨਾਂ ਦੇ ਸਾਹਮਣੇ ਆਇਆ ਇੱਕ ਹੰਕਾਰੀ ਦਰਵੇਸ਼ ਵਲੀ ਕੰਧਾਰੀ, ਜਿਸ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਇਲਾਕੇ ਤੋਂ ਕੱਢਣ ਦੀ ਕੋਸ਼ਿਸ਼ ਕੀਤੀ। ਪਰ ਅਖੀਰ ਵਿੱਚ ਉਸ ਦਾ ਹੰਕਾਰ ਪਹਾੜ ਵਰਗਾ ਸੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹੀ ਪਹਾੜ ਹਥੇਲੀ ਨਾਲ ਰੁਕਵਾ ਦਿੱਤਾ। ਆਓ ਜਾਣੀਏ ਇਹ ਅਦਭੁਤ ਇਤਿਹਾਸ ਜੋ ਸਿਆਲਕੋਟ ਤੋਂ ਪੰਜਾ ਸਾਹਿਬ ਤੱਕ ਪਹੁੰਚਦੀ ਹੈ। ਗੁਰੂ ਨਾਨਕ ਸਾਹਿਬ ਜੀ ਆਪਣੀਆਂ ਉਦਾਸੀਆਂ ਦੌਰਾਨ ਸਿਆਲਕੋਟ ਪਹੁੰਚੇ। ਉਹਨਾਂ ਦੀ ਹਾਜ਼ਰੀ, ਉਹਨਾਂ ਦੇ ਬਚਨ ਤੇ ਉਹਨਾਂ ਦੀ ਸ਼ਕਤੀ, ਇਹ ਕਿਸੇ ਆਮ ਫਕੀਰ ਦੀ ਨਹੀਂ ਸੀ। ਇਹ ਸਿੱਧਾ ਰੱਬੀ ਚਾਨਣ ਸੀ। ਉਹ ਰੁਕਦੇ ਹਨ ਭਾਈ ਲਾਲੋ ਜੀ ਦੀ ਭੈਣ ਦੇ ਘਰ, ਜਿੱਥੇ ਉਹਨਾਂ ਨੇ ਕੀਰਤਨ, ਸਤਸੰਗ, ਨਾਮ ਜਪਣ ਦੀ ਰੀਤ ਚਲਾਈ। ਲੋਕ ਹਿਰਦੇ ਨਾਲ ਜੁੜਨ ਲੱਗੇ, ਲੋਕ ਭਗਤੀ ਨਾਲ ਜੁੜਨ ਲੱਗੇ ਤੇ ਉਹ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਉਣ ਗਾਉਣ ਲੱਗੇ। ਸਿਆਲਕੋਟ 'ਚ ਪਹਿਲਾਂ ਹੀ ਰਿਹਾ ਕਰਦਾ ਸੀ ਵਲੀ ਕੰਧਾਰੀ, ਜੋ ਆਪਣੇ ਆਪ ਨੂੰ ਇਲਾਕੇ ਦਾ ਰੂਹਾਨੀ ਹੁਕਮਰਾਨ ਮੰਨਦਾ ਸੀ। ਉਸ ਦੇ ਕੋਲ ਕਈ ਲੋਕ ਜਾਂਦੇ ਸਨ, ਪਰ ਉਹ ਰੱਬ ਨਹੀਂ, ਹੰਕਾਰ ਦੀ ਪੂਜਾ ਕਰਦਾ ਸੀ। ਉਸਨੇ ਜਦ ਸੁਣਿਆ ਕਿ ਨਾਨਕ ਨਾਮ ਦਾ ਫਕੀਰ ਆਇਆ ਹੈ, ਜਿਸ ਕੋਲ ਭੀੜ ਲੱਗੀ ਹੋਈ ਹੈ, ਉਸ ਦਾ ਹੰਕਾਰ ਕੰਬਣ ਲੱਗਾ। ਜਿਸ ਥਾਂ ਗੁਰੂ ਸਾਹਿਬ ਰਹਿ ਰਹੇ ਸਨ, ਉੱਥੇ ਹਰ ਰੋਜ਼ ਕੀਰਤਨ, ਬਾਣੀ, ਭਰੋਸਾ, ਸ਼ਾਂਤੀ ਤੇ ਪ੍ਰੇਮ ਦੀ ਲਹਿਰ ਚੱਲ ਪਈ। ਉਹਨਾਂ ਨੇ ਕਿਸੇ ਦਾ ਵਿਰੋਧ ਨਹੀਂ ਕੀਤਾ, ਸਿਰਫ ਸੱਚ ਤੇ ਪਿਆਰ ਨਾਲ ਨਾਮ ਦੇ ਰਾਹੀਂ ਜੋੜਿਆ। ਲੋਕ ਕਹਿਣ ਲੱਗੇ, ਇਹ ਕੋਈ ਆਮ ਦਰਵੇਸ਼ ਨਹੀਂ, ਇਹ ਤਾਂ ਪਰਮਾਤਮਾ ਦੇ ਚਰਨਾਂ ਤੋਂ ਆਇਆ ਬੰਦਾ ਲੱਗਦਾ ਹੈ। ਜਦੋਂ ਵਲੀ ਕੰਧਾਰੀ ਨੇ ਦੇਖਿਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਹਰ ਰੋਜ਼ ਹਜ਼ਾਰਾਂ ਲੋਕ ਆ ਰਹੇ ਨੇ, ਨਾਮ ਜਪ ਰਹੇ ਨੇ, ਰੋ ਰਹੇ ਨੇ, ਰੱਬ ਨੂੰ ਲੱਭ ਰਹੇ ਹਨ, ਤਾਂ ਉਸ ਦੇ ਅੰਦਰੋਂ ਹੰਕਾਰ ਹਿੱਲਣ ਲੱਗ ਪਿਆ।
ਉਹ ਆਪਣੇ ਆਪ ਨੂੰ ਸਿਆਲਕੋਟ ਦਾ ਸਭ ਤੋਂ ਵੱਡਾ ਬੰਦਾ ਸਮਝਦਾ ਸੀ। ਉਸਨੇ ਕਈ ਸਾਲ ਲਗਾ ਕੇ ਆਪਣਾ ਦਰਬਾਰ ਬਣਾਇਆ ਸੀ। ਲੋਕਾਂ ਨੂੰ ਜਾਦੂ ਟੋਣਿਆਂ, ਧਾਗਿਆਂ ਦੇ ਡਰ ਦੇ ਜ਼ਰੀਏ ਜੋੜਿਆ ਹੋਇਆ ਸੀ। ਪਰ ਹੁਣ ਉਹੀ ਲੋਕ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਆ ਰਹੇ ਸਨ, ਬਿਨਾਂ ਕਿਸੇ ਡਰ ਦੇ, ਸਿਰਫ ਪਿਆਰ ਨਾਲ। ਇਹ ਗੱਲ ਵਲੀ ਕੰਧਾਰੀ ਨੂੰ ਚੁੱਭਣ ਲੱਗੀ। ਉਸਨੇ ਕਿਹਾ ਕਿ ਇਹ ਨਾਨਕ ਮੇਰੇ ਇਲਾਕੇ ਦੀ ਹੱਦ ਤੱਕ ਆ ਕੇ ਮੇਰੇ ਮਨ ਮੱਤੇ ਨੂੰ ਚੁਣੌਤੀ ਦੇ ਰਿਹਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਦ ਨਾਮ, ਦਇਆ, ਇੱਕੋ ਰੱਬ ਦੀ ਸਿੱਖਿਆ ਦਿੱਤੀ ਤਾਂ ਲੋਕਾਂ ਨੂੰ ਅਸਲੀ ਆਤਮਿਕਤਾ ਦਾ ਅਹਿਸਾਸ ਹੋਣ ਲੱਗਾ। ਉਹ ਸਿਆਣੇ ਹੋ ਗਏ, ਹੋਰ ਧੋਖੇਬਾਜ਼ ਧਾਰਮਿਕ ਰਿਵਾਜਾਂ ਤੋਂ ਮੁੱਕ ਗਏ। ਇਹੀ ਗੱਲ ਵਲੀ ਨੂੰ ਨਿਗਲ ਨਾ ਪਾਈ। ਗੁਰੂ ਸਾਹਿਬ ਨੇ ਕਦੇ ਵਲੀ ਦੀ ਨਿੰਦਿਆ ਨਹੀਂ ਕੀਤੀ, ਉਹ ਤਾਂ ਸਿਰਫ ਅਸਲ ਰਾਹ ਦੱਸ ਰਹੇ ਸਨ। ਪਰ ਜਿੱਥੇ ਚਾਨਣ ਹੋਵੇ, ਉੱਥੇ ਹਨੇਰੇ ਨੂੰ ਆਪਣਾ ਨਾਸ਼ ਲੱਗਾ ਹੋਇਆ ਲੱਗਦਾ ਹੈ। ਜਿੱਥੇ ਗੁਰੂ ਨਾਨਕ ਦੇਵ ਜੀ ਰਹਿ ਰਹੇ ਸਨ, ਉੱਥੇ ਆਮ ਲੋਕ ਵੀ ਗੁਰੂ ਸਾਹਿਬ ਨੂੰ ਮਿਲਣ ਆਉਂਦੇ। ਉਸ ਇਲਾਕੇ ਦੇ ਪਾਣੀ ਦੀ ਸਾਰੀ ਲਾਈਨ ਵਲੀ ਕੰਧਾਰੀ ਦੇ ਟਿਕਾਣੇ ਤੋਂ ਆਉਂਦੀ ਸੀ। ਉਸ ਨੂੰ ਪਤਾ ਸੀ ਕਿ ਗੁਰੂ ਸਾਹਿਬ ਰਹਿ ਰਹੇ ਥਾਂ ਉੱਥੇ ਵੀ ਇਹੀ ਪਾਣੀ ਪਹੁੰਚਦਾ ਹੈ। ਆਪਣੀ ਨਫ਼ਰਤ ਤੇ ਹੰਕਾਰ ਵਿੱਚ ਆ ਕੇ ਵਲੀ ਨੇ ਆਦੇਸ਼ ਦੇ ਦਿੱਤਾ ਕਿ ਗੁਰੂ ਨਾਨਕ ਜੀ ਰਹਿ ਰਹੇ ਘਰ ਦੇ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਜਾਵੇ। ਉਸਨੇ ਕਿਹਾ ਕਿ ਜੇ ਇਹ ਇੱਥੋਂ ਨਹੀਂ ਜਾਂਦਾ ਤਾਂ ਇਸ ਨੂੰ ਪਿਆਸਾ ਮਾਰੋ, ਕੋਈ ਪਾਣੀ ਨਾ ਦੇਵੋ। ਸੋਚੋ ਕਿੰਨਾ ਹੰਕਾਰ ਹੋਵੇਗਾ ਜਦ ਇੱਕ ਇਨਸਾਨ ਕਿਸੇ ਰੱਬ ਦੇ ਬੰਦੇ ਨੂੰ ਪਾਣੀ ਤੱਕ ਤੋਂ ਵੀ ਵੰਚਿਤ ਕਰ ਦੇਵੇ। ਪਰ ਗੁਰੂ ਨਾਨਕ ਸਾਹਿਬ ਜੀ ਨੇ ਨਾ ਕੋਈ ਸ਼ਿਕਾਇਤ ਕੀਤੀ, ਨਾ ਰੋਸ। ਉਹ ਬਸ ਹੌਲੀ-ਹੌਲੀ ਬੋਲ ਪਏ, ਜਿੱਥੇ ਪਿਆਸ ਹੈ ਉੱਥੇ ਰੱਬ ਪਾਣੀ ਪਹੁੰਚਾ ਹੀ ਦਿੰਦਾ ਹੈ। ਅਸੀਂ ਉਸ ਦੀ ਰਜ਼ਾ ਵਿੱਚ ਰਹਿੰਦੇ ਹਾਂ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਮਿੱਟੀ ਖੋਦੀ ਤੇ ਉੱਥੇ ਰੱਬੀ ਕੂਆ ਫੁੱਟ ਪਿਆ, ਜਿਸ ਵਿੱਚੋਂ ਪਾਣੀ ਆਉਣ ਲੱਗ ਪਿਆ, ਸਾਫ਼, ਠੰਡਾ ਤੇ ਮਿੱਠਾ। ਹੁਣ ਇਹ ਗੱਲ ਸੁਣ ਕੇ ਵਲੀ ਕੰਧਾਰੀ ਬਹੁਤ ਗੁੱਸੇ ਵਿੱਚ ਆ ਗਿਆ ਤੇ ਉਸਨੇ ਪਹਾੜ ਨੂੰ ਹਿਲਾ ਕੇ ਗੁਰੂ ਨਾਨਕ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਜਦ ਵਲੀ ਕੰਧਾਰੀ ਦੇ ਸਾਰੇ ਹਥਿਆਰ ਫੇਲ ਹੋ ਗਏ, ਜਦ ਲੋਕ ਉਸ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਆ ਰਹੇ ਸਨ, ਜਦ ਪਾਣੀ ਦੀ ਲਾਈਨ ਕੱਟਣ ਵਾਲੀ ਚਾਲ ਵੀ ਨਾਕਾਮ ਹੋ ਗਈ, ਉਦੋਂ ਉਸ ਦੇ ਅੰਦਰ ਭਰਿਆ ਹੋਇਆ ਹੰਕਾਰ ਨਫ਼ਰਤ ਦੀ ਅੱਗ ਬਣ ਗਿਆ। ਵਲੀ ਨੇ ਸੋਚਿਆ ਕਿ ਜੇ ਇਹ ਇਨਸਾਨ ਇੱਥੋਂ ਨਹੀਂ ਜਾਂਦਾ ਤੇ ਨਾ ਹੀ ਮੈਨੂੰ ਰੁਕਣ ਦਿੰਦਾ, ਤਾਂ ਮੈਂ ਉਸ ਨੂੰ ਖਤਮ ਕਰ ਦਿਆਂ। ਉਸਨੇ ਇੱਕ ਭਿਆਨਕ ਚਮਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਆਓ ਜਾਣੀਏ ਕਿ ਇਸ ਤੋਂ ਬਾਅਦ ਵਲੀ ਨੇ ਕੀ ਕੀਤਾ। ਵਲੀ ਨੇ ਸਿਆਲਕੋਟ ਦੇ ਨੇੜੇ ਮੌਜੂਦ ਇੱਕ ਵੱਡੇ ਪਹਾੜ ਦੀ ਰੁਖ ਗੁਰੂ ਨਾਨਕ ਸਾਹਿਬ ਵੱਲ ਕੀਤੀ।
ਉਸ ਨੇ ਆਪਣੀ ਤਾਕਤ ਨਾਲ ਪੂਰੇ ਪਹਾੜ ਨੂੰ ਧੱਕ ਦਿੱਤਾ ਤਾਂ ਜੋ ਉਹ ਪਹਾੜ ਗੁਰੂ ਸਾਹਿਬ ਉੱਤੇ ਆ ਕੇ ਡਿੱਗੇ ਤੇ ਉਹਨਾਂ ਨੂੰ ਕੁਚਲ ਕੇ ਮਾਰ ਦੇਵੇ। ਪਹਾੜ ਹੌਲੀ-ਹੌਲੀ ਹਿੱਲਣ ਲੱਗ ਪਿਆ, ਤਬਾਹੀ ਵਾਂਗ ਲੰਘ ਰਿਹਾ ਸੀ। ਲੋਕ ਡਰ ਗਏ। ਲੋਕ ਕਹਿਣ ਲੱਗੇ ਕਿ ਹੁਣ ਤਾਂ ਗੁਰੂ ਜੀ ਤੇ ਉਹਨਾਂ ਦੇ ਸਾਥੀ ਬਚਣੇ ਮੁਸ਼ਕਿਲ ਨੇ। ਪਰ ਗੁਰੂ ਸਾਹਿਬ ਨੇ ਨਾ ਰੋੜਾ ਖਾਧਾ, ਨਾ ਗੁੱਸਾ ਕੀਤਾ ਤੇ ਨਾ ਹੀ ਘਬਰਾਏ। ਉਹਨਾਂ ਨੇ ਆਪਣੀ ਹਥੇਲੀ ਉੱਚੀ ਕੀਤੀ ਤੇ ਕੇਵਲ ਇਹ ਕਿਹਾ ਕਿ ਜਿੱਥੇ ਸੱਚ ਹੈ, ਉੱਥੇ ਕੁਝ ਨਹੀਂ ਢਹਿ ਸਕਦਾ। ਜਿਵੇਂ ਹੀ ਗੁਰੂ ਸਾਹਿਬ ਦੀ ਹਥੇਲੀ ਪਹਾੜ ਵੱਲ ਉੱਠੀ, ਉਹ ਚੱਲਦਾ ਹੋਇਆ ਪਹਾੜ ਉੱਥੇ ਹੀ ਰੁਕ ਗਿਆ। ਗੁਰੂ ਨਾਨਕ ਸਾਹਿਬ ਦੀ ਹਥੇਲੀ ਪੱਥਰ 'ਚ ਅਜੇ ਵੀ ਦਰਜ ਹੈ। ਉਸ ਥਾਂ ਨੂੰ ਪੰਜਾ ਸਾਹਿਬ ਕਿਹਾ ਜਾਂਦਾ ਹੈ, ਜੋ ਅੱਜ ਪਾਕਿਸਤਾਨ ਦੇ ਹਸਨ ਅਬਦਾਲ ਵਿਖੇ ਮੌਜੂਦ ਹੈ। ਲੋਕ ਅੱਜ ਵੀ ਉਸ ਪੱਥਰ ਨੂੰ ਵੇਖ ਕੇ ਕਹਿੰਦੇ ਹਨ ਕਿ ਇਹ ਇਨਸਾਨ ਦੀ ਹਥੇਲੀ ਨਹੀਂ, ਇਹ ਤਾਂ ਪਰਮਾਤਮਾ ਦੀ ਮੋਹਰ ਹੈ। ਜਦ ਤਾਕਤਵਾਨ ਹੰਕਾਰ ਰੱਖਦਾ ਹੈ ਤਾਂ ਉਹ ਤਬਾਹੀ ਮਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜੇ ਰੱਬ ਦਾ ਸੱਚਾ ਸੇਵਕ ਖੜ੍ਹਾ ਹੋਵੇ ਤਾਂ ਕੁਦਰਤ ਵੀ ਉਸ ਦੀ ਰੱਖਿਆ ਕਰਦੀ ਹੈ। ਤੇ ਉਸ ਥਾਂ ਨੂੰ ਅੱਜ ਵੀ ਲੋਕ ਬਾਬਾ ਨਾਨਕ ਦਾ ਖੂਆ ਕਹਿੰਦੇ ਹਨ। ਉਹ ਅਜੇ ਵੀ ਸਿਆਲਕੋਟ ਵਿੱਚ ਮੌਜੂਦ ਹੈ, ਭਾਵੇਂ ਬਹੁਤ ਕੁਝ ਵਿਰਾਸਤ ਤਬਾਹ ਹੋ ਚੁੱਕੀ ਹੈ। ਲੋਕ ਅੱਜ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਜਾ ਕੇ ਉਸ ਪੱਥਰ ਨੂੰ ਵੇਖਦੇ ਹਨ, ਹੱਥ ਲਾਉਂਦੇ ਹਨ ਤੇ ਮੱਥਾ ਟੇਕਦੇ ਹਨ ਤੇ ਗੁਰੂ ਨਾਨਕ ਦੇਵ ਜੀ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।